ਫੀਟਿੰਗ ਕਰਤਦਾ ਕੀਤੀ ਜਿਹੜੀ ਕਿ ਇਸੇ ਕੌਮ ਵਾਦੇ ਜਿਹੜਾ ਇੱਕ ਬੁੱਖ ਦਾਈ ਸਮਾਂ ਆਪਾਂ ਹੋਊਗੀ ਜੀ ਕੀਤੀ ਜਾਵੇ ਜੀ ਆਇਆ ਜਿਹੜੀਆਂ ਖਬਰਾਂ ਆਪਾਂ ਸਾਰੇ ਸੰਸਾ ਦੀ ਬੈਠੀ ਹੈ ਉਹਨੂੰ ਸਾਰਿਆਂ ਨੂੰ ਬੇਨਤੀ ਇਹੋ ਕਰਦੇ ਆ ਕਿਸ ਚੀਜ਼ ਤੇ ਆਪਾਂ ਇਕੱਠੀ ਹੋਈਏ ਅੱਜ ਨਾ ਇਕੱਠੇ ਹੋਏ ਤੇ ਫਿਰ ਕਦੀ ਵੀ ਇਕੱਠੇ ਹੋ ਸਕਦੇ। ਡੋਟਰੀ ਨਸੀਰ ਖਾਂ ਬਾਸਰ ਕੀ ਗੇਲਾ ਤੋਂ ਪਿੰਡ ਤਾਜਾ ਚੱਕ ਪਿੰਡ ਸਾੰਘਨੇ ਤੋਂ ਪਿੰਡ ਰਾਮੂਵਾਲ ਗੁਰੂ ਕੀ ਬਡਾਲੀ ਜਿਵੇਂ ਗਿਣਤੀ ਦੇਣ ਲੱਗਾ ਕਾਫੀ ਸਮਾਨੇ ਕੋਲ ਸ਼ਾਰਟਕਟ ਦੇ ਵਿੱਚ ਘੱਟ ਤੋਂ ਘੱਟ ਅੱਜ 15 ਪਿੰਡਾਂ ਦੇ ਪੰਜ ਸਰਪੰਚ ਇਕੱਠੇ ਹੋਏ ਆ। ਦਿਨਾਂ ਵਿੱਚ ਸਾਡੇ ਬੜੇ ਪਤਵੰਤ ਤੇ ਪ੍ਰਧਾਨ ਤਾਰਦੀ ਜੀ ਸਾਡੇ ਆਪ ਪਾਰਟੀ ਦੇ ਸਾਡੇ ਇਲਾਕੇ ਦੇ ਨਮਾਇंदे ਭਾਈ ਰਾਣਾ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਮਾਈਟਰ ਗੁਰਦੀਪ ਸਿੰਘ ਜੀ ਇਤਰਾ ਕੋਟਰੀ ਤੋਂ ਸਾਂਘਨੇ ਤੋਂ ਸਰਪੰਚ ਸਾਹਿਬ ਪਿੰਡ ਤਾਜੀ ਚੱਕ ਤੋਂ ਸਰਦਾਰ ਪ੍ਰੀਮ ਸਿੰਘ ਜੀ ਸਰਪੰਚ ਸਾਹਿਬ ਸਾਹਿਬ ਦਾ ਇਹ ਅੱਜ ਬੜਾ ਹੀ ਦੁਖਦਾਈ ਸਮਾਂ ਆ ਕਿ ਸਾਡੇ ਸਭ ਤੋਂ ਸਰਮੌਰ ਉੱਚ ਜਿਹਨੂੰ ਕਿ ਅਸੀਂ ਸੁਪਰੀਮੋ ਆਪਣੇ ਕਹਿ ਸਕਦੇ ਹਾਂ ਸ੍ਰੀ ਅਕਾਲ ਤਖਤ ਸਾਹਿਬ ਕਿ ਕਿ ਸਾਰੇ ਤਨ ਤਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮੇਰੀ ਬੀਰੀ ਦੇ ਮਾਲਕ ਨੇ ਸਾਜਿਆ ਸੀ। ਉਹਦਾ ਸਿਧਾਂਤ ਵੀ ਇਹ ਸੀ ਕਿ ਇੱਕ ਸਮਾਉ ਕੇ ਕਾਲ ਤੱਕ ਸਭ ਤੋਂ ਹੋਇਆ ਹੁਕਮਨਾਮਾ ਜਿਹੜਾ ਹੈ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਰਹਿੰਦੀਆਂ ਉਹਦਾ ਮਾਨ ਸਤਕਾਰ ਕਰਦੀਆਂ ਆਂ ਤੇ ਕਰਦੀਆਂ ਰਹਿਣਗੀਆਂ। ਪਰ ਅਜੋਕੇ ਸਮੇਂ ਦੇ ਵਿੱਚ ਅੱਜ ਵੇਖਿਆ ਜਾ ਰਿਹਾ ਕਿ ਬਿਨਾਂ ਵਜਾ ਬਿਨਾਂ ਮਤਲਬ ਤੋਂ ਸਿੰਖ ਸਾਭ ਬਣਦਾ ਆ ਬਣਾਉਣ ਲੱਗਿਆਂ ਤੇ ਸਾਰੀਆਂ ਸੰਪਰਦਾਇਆਂ ਨੂੰ ਇਕੱਠਾ ਕੀਤਾ ਜਾਂਦਾ ਜਿੰਨੀਆਂ ਸੂਝਵਾਨ ਆ ਤੇ ਲਾਉਣ ਲੱਗਿਆਂ ਕਿਸੇ ਨੂੰ ਨਹੀਂ ਪੁੱਛਦੇ ਸੋ ਮੈਂ ਕਿਸੇ ਨੂੰ ਇਹ ਨਹੀਂ ਆਂਦਾ ਕਿ ਉਹਨੇ ਕਰਾਇਆ ਉਹਨੇ ਕਰਾਇਆ ਇਹਦੇ ਸਾਨੂੰ ਆਪ ਜਾਗਰਤਾ ਲਿਆਉਣੀ ਪਊ ਆਪਣੇ ਵਿੱਚ ਕਿਉਂਕਿ ਸਾਡੇ ਵਾਸਤੇ ਜਿਹੜਾ ਆ ਸਭ ਤੋਂ ਉੱਚੀ ਤੇ ਸੁੱਸੀ ਜਿਹੜੀ ਚੀਜ਼ ਆ ਉਹ ਸ੍ਰੀ ਅਕਾਲ ਤਖਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਰ ਅੱਜ ਜੋ ਸਿੰਘ ਸਾਹਿਬ ਸ੍ਰੀ ਅਕਾਲ ਪੁਰਖ ਦੇ ਗਿਆਨੀ ਰਗਵੀਰ ਸਿੰਘ ਜੀ ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ ਤੱਕ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਨਾਨਕਪੁਰ ਸਾਹਿਬ ਤੋਂ ਜਿਨ੍ਹਾਂ ਨੂੰ ਬਿਨਾਂ ਕਾਰਨ ਕੋਈ ਨਾ ਕਰਨ ਵਾਲਾ ਜਿਹੜਾ ਦਸਣ ਤੋਂ ਬਗੈਰੀ ਲਾਹ ਦਿੱਤਾ ਗਿਆ ਇਹ ਚੀਜ਼ ਦਾ ਸਾਨੂੰ ਬਹੁਤ ਹੀ ਦੁੱਖ ਹੋਇਆ ਹੈ ਔਰ ਅਜੇ ਹੀ 15 ਪਿੰਡਾਂ ਦੇ ਪਿੰਡ ਸਰਪੰਚੇ ਸੇ ਕਰਕੇ ਹੀ ਇਕੱਠੇ ਹੋਏ ਆ ਕਿ ਚਲੋ ਜੇ ਜਲਦਬਾਜੀ ਵਿੱਚ ਅੰਤਰਗੜ ਕਮੇਟੀ ਨੇ ਫੈਸਲਾ ਲਿਆ ਆ ਤੇ ਪਹਿਲਾਂ ਤੋਂ ਜਿਤਨਾ ਮਾਨ ਸਤਕਾਰ ਦੇ ਨਾਲ ਅਸੀਂ ਸਿੰਘ ਸਾਹਿਬ ਨੂੰ ਕਾਲ ਤੱਕ ਦੇ ਉੱਤੇ ਸਥਾਪਨਾ ਤੁਸੀਂ ਬਣਾਉਣੀ ਆ ਕਿ ਅੱਜ ਸਿੰਘ ਸਾਹਿਬ ਦਾ ਜਿਹੜਾ ਆ ਦਸਤਾਰਤ ਆਪਣਾ ਦੇ ਉਸੇ ਆ ਲੌਣ ਬਾਰੇ ਵੀ ਇਤਨੇ ਵਿਚਾਰ ਕੀਤੀ ਜਾਣੀ ਚਾਹੀਦੇ ਆ ਦਾ ਇਹ ਨਹੀਂ ਮਤਲਬ ਕਿ ਲੌਣ ਲੱਗਿਆ ਉਹਨੂੰ ਕੋਈ ਨਾ ਪੁੱਛੇ ਦੇ ਜਦੋਂ ਉਦੋਂ ਸਾਰੇ ਸਮਸੇ ਪੁੱਛਦੇ ਆ ਇਸੇ ਕਰਕੇ ਦੁੱਖ ਹੋਇਆ ਜੀ ਕਿ ਜਿਹੜੀ ਕਾਰਨ ਹੀ ਕੋਈ ਨਹੀਂ ਦੱਸਿਆ ਗਿਆ ਇਹ ਕੋਈ ਕਾਰਨਤ ਨਹੀਂ ਨਾ ਕਿ ਇਹਨਾਂ ਤੋਂ ਜੀ ਸਿੱਕੋਂ ਬਦਲੇ ਫੈਸਲੇ ਨਹੀਂ ਲੈ ਗਿਆ ਜੀ ਇਹਨਾਂ ਦੇ ਉੱਤੋਂ ਫੈਸਲੇ ਨਹੀਂ ਕੀਤੇ ਔਰ ਮਨੁ ਦੇਸ਼ ਦੀ ਹਾਲ ਦੀ ਸਮਝਾਈ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲਾ ਹੋਇਆ ਉਹ ਹੀ ਦੁੱਖदाई ਹੈ ਕਿਉਂਕਿ ਜਦੋਂ ਸੱਚ ਦੀ ਆਵਾਜ਼ ਤੇ ਅਸਲ ਜਦੋਂ ਠਾਉਣੀ ਆ ਨਾ ਤੇ ਇਹ ਕੰਮ ਹੁੰਦੇ ਆ ਜੀ ਸ਼ੁਰੂ ਤੋਂ ਤੁਸੀਂ ਸਾਨੂੰ ਜਿਆਦਾ ਸੂਝਵਾਣ ਜੀ ਤੇ ਮੈਂ ਚਾਹੁੰਦਾ ਵੀ ਇਹ ਚੀਜ਼ ਜੋ ਵੀ ਹੋਇਆ ਨਾ ਸਭ ਤੋਂ ਸਿੱਖ ਜਿਹੜੀ ਆ ਵਿਦੇਸ਼ਾਂ ਵਿੱਚ ਆਪਣੇ ਪੰਜਾਬ ਦੇ ਹੈ ਜਾਂ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ ਰਹਿੰਦੇ ਆ ਕਿ ਅਸੀਂ ਬੜੇ ਚਿਰ ਦੇ ਸੁਣਦੇ ਹੁੰਦੇ ਆ ਕਿ ਕਾਲੀ ਫੁੱਲਾਸੋਂ ਵਰਗਾ ਜਹੇਦਾਰ ਨਹੀਂ ਆਇਆ ਜੀ ਕਾਲੀ ਫੁੱਲਾਸੋਂ ਵਰਗਾ ਜਹੇਦਾਰ ਹੁੰਦਾ ਜੇ ਅੱਜ ਇਹ ਨਹੀਂ ਹੁੰਦੇ ਜੇ ਅੱਜੋ ਫੈਸਲਾ ਹੋਇਆ ਤੇ ਸਾਡਾ ਵੀ ਇੱਕ ਬਣਦਾ ਵੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖਲੋਈਏ ਕਿਉਂਕਿ ਜਰਨੈਲ ਉਹੀ ਕਾਮਯਾਬ ਹੁੰਦਾ ਹੈ ਜਿਹਦੇ ਮਗਰ ਫੌਜ ਹੋਵੇ ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਨਹੀਂ ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ ਕਿਉਂਕਿ ਮੈਂ ਇੱਕ ਸਿੱਧਾ ਸਦਾ ਬੰਦਾ ਸੇਵਾਦਾਰ ਹਾਂ ਕਿਉਂਕਿ ਗੱਲ ਉਹ ਕਰਨੀ ਚਾਹੀਦੀ ਹੈ ਜਿਹਦੇ ਬਾਰੇ ਪਤਾ ਹੋਵੇ ਕੱਲ ਨੂੰ ਮੈਨੂੰ ਕੋਈ ਕਹਵੇ ਬਾਬਾ ਜੀ ਦੱਸੋ ਤੁਸੀਂ ਕਦੋਂ ਵੇਖਿਆ ਤੇ ਮੈਂ ਕਦੋਂ ਦੱਸੂ ਅੱਜ ਮੇਰੇ ਵਿਚਾਰ ਇਹੋ ਹੀ ਆ ਕਿ ਮੈਂ ਅੰਦਰ ਗੜ ਕਮੇਟੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਇਹ ਮੁੱਢ ਤੋਂ ਵਿਚਾਰ ਕਰਕੇ ਜਿਹੜੇ ਜਥੇਦਾਰ ਆ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ ਔਰ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਨੂੰ ਇਹ ਬੇਨਤੀ ਹੈ ਕਿ ਘੱਮਸੋਂ ਘੱਮ ਆਪਾਂ ਥੋੜੇ ਜਿਹਾ ਸਿਆਣੇ ਬਣ ਜਾਈਏ ਜੇ ਅੱਜ ਰਗਵੀਰ ਸਿੰਘ ਹੋਣਾ ਨਾ ਇਹ ਗੱਲ ਬਣੀ ਆ ਸੁਲਤਾਨ ਸਿੰਘ ਜਥੇਦਾਰ ਜੀ ਨੇ ਇਹ ਗੱਲ ਬਣੀ ਆ ਤੇ ਕੱਲ ਨੂੰ ਵਾਰੀ ਸਾਡੀ ਵੀ ਹੋਣੀ ਆ ਇਹ ਤੇ ਮਤ ਸੋਚੋ ਕਿ ਉਹਨਾਂ ਨਾਲ ਆਈਏ ਤੇ ਤੁਹਾਡੀ ਵਾਰੀ ਨਹੀਂ ਆਊ ਔਰ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਸਾਰੇ ਰਲ ਮਿਲ ਕੇ ਚਲੋ ਜਲਦਬਾਜੀ ਵਿੱਚ ਜਾ ਕੇ ਦੇਖਿਆਂ ਜੋ ਵੀ ਫੈਸਲਾ ਆਇਆ ਹੈ ਇਤੇ ਮੁੜ ਵਿਚਾਰ ਕਰਕੇ ਇਹ ਜਥੇਦਾਰੀ ਦੁਬਾਰਾ ਬਹਾਲ ਕੀਤੀ ਜਾਵੇ ਔਰ ਫਿਰ ਹੀ ਸਹੀ ਫੈਸਲੇ ਲੈ ਜਾਣਗੇ ਔਰ ਇਹ ਫੈਸਲੇ ਨਹੀਂ ਵੀ ਲੈ ਗਏ ਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਅੱਗੇ ਇੱਕ ਸਮਾਂ ਸੀ ਕਿ ਚਲੋ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਕਾਲ ਤੱਕ ਤੋਹਕ ਬਣਾਵਾ ਯਾਰ ਜੁਹਦਾ ਤੇ ਦਿੱਲੀ ਸੈਂਟਰ ਸਰਕਾਰ ਹਿਲ ਜਾਂਦੀ ਸੀ ਤੇ ਅੱਜ ਦੇ ਮੈਂ ਮਾਫੀ ਚਾਹੁੰਦਾ ਹਾਂ ਮੇਰੇ ਮੂੰਹ ਛੋਟਾ ਜਿਹੀ ਗੱਲ ਵੱਡੀ ਕਰਨ ਲੱਗਾ ਅਮਰਸਾ ਦਾ ਡੀਸੀ ਨਹੀਂ ਮੰਨਦਾ ਵੀ ਔਰ ਸਭ ਤੋਂ ਦੁੱਖਦਾ ਇਹ ਮੈਂ ਸੁਣਿਆ ਕਿ ਰਵੀਰ ਸੁਣੇ ਜਾਂਦੇ ਕਿ ਤੁਹਾਡੇ ਫੈਸਲੇ ਜਿਹੜੇ ਆ ਜੀ ਉਹ ਚਾਰ ਦੀਵਾਰੀ ਦੇ ਅੰਦਰ ਹੀ ਆ ਕੋਵੇ ਕਾਲ ਤੱਕ ਦਾ ਜਿਹੇਦਰ ਤੇ ਫੈਸਲੇ ਚਾਰ ਦਿਵਾਰੀ ਦੇ ਅੰਦਰ ਰਹਿ ਜੇ ਇਹ ਕਿਦਾਂ ਦਾ ਫੈਸਲਾ ਹੋਇਆ ਹੋਵਾਂਗੇ ਜੀ ਅੱਜ ਵੀ ਕੋਈ 15 ਮਿੰਟ ਇਕੱਠੇ ਆਏ ਆਂ ਔਰ ਮੈਂ ਨਿਊਜ਼ ਤੇ ਸੁਣ ਰਿਹਾ ਰੋਜ਼ ਹੀ ਹੋ ਰਿਹਾ ਔਰ ਜ਼ਰੂਰਤ ਪਈ ਤੇ ਹੋ ਸਕਦਾ ਇਹਨੂੰ ਬੜੇ ਉੱਚੇ ਪੱਧਰ ਤੇ ਲਿਜਾਣਾ ਪਊਗਾ ਪਰ ਇਹ ਫੈਸਲਾ ਅਕਾਲਪੁਰ ਕਿਰਪਾ ਕਦੇ ਕਰਨ ਦੇ ਗੁਰੂ ਰਾਮਦਾਸ ਨੇ ਆਹੀਂ ਤੇ ਸਿਰਫ ਉਹਦੇ ਗੜੀ ਬੇਨਤੀ ਕਰਾਂਗੇ ਔਰ ਇਹ ਸਿੰਘ ਸਾਹਿਬ ਦੁਬਾਰਾ ਬਹਾਲ ਹੋ ਭਲੀ ਪਾ ਤੁਸੀਂ ਵੀ ਜਾਣਦੇ ਹੋ ਸਿੱਖ ਸੰਗਤਾਂ ਵੀ ਜਾਣਦੀਆਂ ਤੇ ਮੈਂ ਤੇ ਬਾਬਾ ਬਤਾਰ ਸਿੰਘ ਜੀ ਉਹਨਾਂ ਦਾ ਬੜਾ ਰਿਣੀ ਆ ਜਿਨ੍ਹਾਂ ਨੇ ਇਹ ਸੋਚ ਸਮਝ ਕੇ ਤੇ ਸਾਰੇ ਪਿੰਡਾਂ ਨੂੰ ਸਦਾ ਦਿੱਤਾ ਤੇ ਅੱਜ ਸਮਾਂ ਸਾਡੇ ਕਤਰ ਹੋਣ ਦਾ ਸਿੱਖ ਨੂੰ ਚਾਹੀਦਾ ਇੱਕ ਪਲੇਟਫਾਰਮ ਤੇ ਹੋਵੇ ਇਹ ਤੇ ਇੱਕ ਮਜ਼ਾਕ ਜਿਹਾ ਸਾਡਾ ਬਣ ਜੇਗਾ ਬਾਰੀਆਂ ਕੰਟਰੀਆਂ ਚ ਵੀ ਇੱਥੇ ਵੀ ਕਿਉਂਕਿ ਜਿਹੜਾ ਫੈਸਲਾ ਖਾਲ ਤਖਤ ਹੁੰਦਾ ਹੀ ਉਹਨੂੰ ਕੋਈ ਦੂਹ ਨਹੀਂ ਸੀ ਸਕਦਾ ਜਿਹੜੇ ਕਿ ਅੱਜ ਆਪੇ ਫੈਸਲੀ ਆਪੇ ਜਥੇਦਾਰ ਲਾ ਦੇਣੇ ਆਪੇ ਲਾ ਦੇਣੀ ਇਹ ਤੇ ਖਾਲ ਤਖਤ ਨਾਲ ਸਿੱਧਾ ਮੱਥਾ ਹੋ ਗਿਆ ਪਿੱਛੇ ਤੱਕ ਵੇਖ ਲਓ ਜੇ ਕੋਈ ਰਿਆਤ ਹੈ ਦੱਸ ਦਿਓ ਤੇ ਜਿਹੜਾ ਹੁਣ ਵੀ ਲਾਊਗਾ ਰਹੂਗਾ ਵੀ ਇਹਦੇ ਚ ਕੋਈ ਦੂਰ ਰਹਿਵਾਨੀ ਨਹੀਂ ਗਿਆ ਕਿ ਲੱਗਦਾ ਨਹੀਂ ਸਿੱਖਾਂ ਵਾਂ ਦੇ ਕਾਲਾ ਦੇਣ ਆ ਗਿਆ ਜਿਹੜਾ ਇਹ ਏਡਾ ਵੱਡਾ ਫੈਂਸੇ ਲੇ ਗਏ ਨੇ ਬਿਲਕੁਲ ਐਦੋਂ ਹੋਰ ਕਾਲਾ ਦੇਣ ਕੀ ਆਉਣਾ ਕਿਉਂਕਿ ਜਦੋਂ ਕਾਲੀ ਫੂਲਾ ਸਿੰਘ ਸੀ ਜਥੇਦਾਰ ਜੀ ਇਹਨਾਂ ਨੇ ਰਾਜ ਕੀਤਾ ਤੇ ਰਾਜ ਉਹ ਵੀ ਰਾਜਾ ਸੀ ਉਹ ਰਾਜ ਸਾਨੂੰ ਨਾਲ ਲੱਭਾ ਨਾ ਲੱਭਣਾ ਜਈ ਜੋ ਮਰਜੀ ਕਹਿਣ ਪਰ ਉਹਨੇ ਵੀ ਕਾਲ ਤੱਕ ਦੇ ਹੁਕਮ ਨੂੰ ਅਦੂ ਲਿਆ ਨਹੀਂ ਉਹ ਵੀ ਆਏ ਉਹਨੂੰ ਵੀ ਥੰਮਣਾ ਬੰਨਿਆ ਗਿਆ ਕੋੜੇ ਵਜੇ ਪ੍ਰਵਾਨ ਕੀਤਾ ਨੇ ਕਿਉਂਕਿ ਇੱਕ ਸਿੰਘ ਸਹਿਬਾਨ ਦਾ ਹੁਕਮ ਸੀ ਪ੍ਰਵਾਨ ਕੀਤਾ ਇਹ ਕਿਉਂ ਨਹੀਂ ਪ੍ਰਵਾਨ ਕਰਦੇ ਇਹਨਾਂ ਨੂੰ ਵੀ ਚਾਹੀਦਾ ਉਹਦੇ ਹੁਕਮ ਨੂੰ ਪ੍ਰਵਾਨ ਕਰਨ ਗਲਤੀ ਤੇ ਹੀ ਹੋਈ ਹੈ ਨਾ ਉਹਨਾਂ ਦੀ ਜਿਹੜਾ ਉਹਨਾਂ ਫੈਸਲਾ ਲਿਆ ਵੀ ਜੇ ਉਹ ਸਿਧਾਂਤ ਤੇ ਚੱਲਣ ਦਾ ਉਹਨਾਂ ਨੇ ਕਿਹਾ ਤੇ ਉਹਨਾਂ ਲਾ ਦਿਓ ਗਿਆਨੀ ਹਰ ਪੀਸੰਗ ਉਹਨਾਂ ਨੇ ਮਿੱਤੇ ਇਹੀ ਕਿਹਾ ਹੈ ਨਾ ਇੰਦਰ ਨੇ ਵੀ ਉਹੀ ਫੈਸਲਾ ਲਿਆ ਬਿਲਕੁਲ ਤੇ ਚਾਹੀਦਾ ਵੀ ਆ ਇਹ ਕੋਈ ਖਮਾਜਾ ਨਹੀਂ ਇਹਨਾਂ ਦੇ ਪਾਸ ਜੇ ਸਿੱਖ ਕੋਮ ਮਗਰ ਹੈਗੀ ਆ ਤੇ ਜੇ ਉਹਨਾਂ ਨੇ ਜੋ ਉੱਥੇ ਸਿਧਾਂਤ ਕਹਿੰਦਾ ਉਹਦੇ ਮੁਤਾਬਕ ਜੇ ਫੈਸਲਾ ਕੀਤਾ ਤਾਂ ਤੇ ਕੋਈ ਗਨਾਹ ਨਹੀਂ ਆ ਸਚਾਈ ਸਚਾਈ ਆ ਦਸਨ ਦੀ ਤੇ ਲੋੜ ਨਹੀਂ ਦਿਸਣਦਿਆ ਸਾਬ ਵੀ ਦਿਸਣਦਿਆ ਵੀ ਜੇ ਫੈਸਲਾ ਤੁਸੀਂ ਕਬੂਲ ਕਰੋ ਜਦੋਂ ਤੁਸੀਂ ਮੰਨੇ ਹੋ ਤੇ ਦੁੱਖ ਕੀ ਆ ਜਦੋਂ ਆਪਾਂ ਮੰਨ ਹੀ ਗਏ ਆ ਵੀ ਆ ਗਨਾਹ ਆਪਾਂ ਕੀਤਾ ਬਿਲਕੁਲ ਤੇ ਮੈਨੂੰ ਤਾਂ ਮੁਕਰਨਾ ਕੀ ਆ ਕਦੀ ਵੀ ਨਹੀਂ ਇਹ ਭੁੱਲ ਜਾਣ